ਦਾਤੇ ਮੇਰੇ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਜਦੋਂ ਆਪ ਜੀ ਨੇ ਦਿੱਲੀ ਤੇ ਦਿੱਲੀ ਦੀ ਧਰਤੀ ਤੇ ਚਰਨ ਪਾਉਣ ਵਾਸਤੇ ਕੀਰਤਪੁਰ ਸਾਹਿਬ ਤੋਂ ਤੁਰੇ, ਚਲਦਿਆਂ ਚਲਦਿਆਂ ਅੰਬਾਲੇ ਦੇ ਨੇੜੇ ਪੰਜੋਖਰਾ ਸਾਹਿਬ ਨਗਰ ਆ, ਉੱਥੇ ਪਹੁੰਚੇ ਹੈ। ਦੀਵਾਨ ਲੱਗਾ ਹੋਇਆ। ਇਸ ਨਗਰ ਦਾ ਚੌਂ ਵੇਦਾਂ ਦਾ ਗਿਆਤਾ, ਛੇ ਸ਼ਾਸਤਰਾਂ ਦਾ ਗਿਆਤਾ, ਬੜਾ ਉੱਚ ਕੋਟੀ ਦਾ ਵਿਦਵਾਨ ਪੰਡਤ ਲਾਲ ਚੰਦ ਨਗਰ ਤੋਂ ਬਾਹਰ ਆਇਆ। ਤੰਬੂ ਕਨਾਤਾਂ ਲੱਗੇ ਐ, ਸ਼ਮਿਆਨੇ ਲੱਗੇ ਐ, ਚੰਦੋਆ ਲੱਗਾ ਔਰ ਗੁਰਤਾ ਗੱਦੀ ਦੇ ਤਖਤ ਉੱਤੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਸੰਗਤਾਂ ਨੂੰ ਦਰਸ਼ਨ ਦੀਦਾਰ ਬਖਸ਼ਿਸ਼ ਕਰ ਰਹੇ ਐ। ਸੰਗਤਾਂ ਦੀ ਭੀੜ ਵੇਖ ਕੇ ਇੱਕ ਸੇਵਕ ਨੂੰ ਸਤਿਗੁਰੂ ਜੀ ਦੇ ਗੁਰੂ ਘਰ ਦੇ ਪ੍ਰੇਮੀ ਸਿੱਖ ਨੂੰ ਬੁਲਾ ਕੇ ਪੁੱਛਣ ਲੱਗਾ ਕਿ ਕੌਣ ਆਇਆ, ਇਤਨੀ ਭੀੜ ਹੈ ਇੱਥੇ, ਬੜੇ ਸੁੰਦਰ ਸ਼ਮਿਆਨੇ ਲੱਗੇ ਐ। ਸਿੱਖ ਨੇ ਦੱਸਿਆ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਅੱਠਵੀਂ ਜੋਤ ਧੰਨ ਸਤਿਗੁਰੂ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਆਏ ਆ, ਉਹ ਪਹੁੰਚੇ ਆ। ਪੰਡਤ ਦੇ ਮਨ ਵਿੱਚ ਬੜੀ ਤਰਕ ਪੈਦਾ ਹੋਈ, ਸਤਿਗੁਰੂ ਜੀ ਦੀ ਉਪਮਾ ਨੂੰ, ਮਹਿਮਾ ਨੂੰ ਸਹਾਰ ਨਾ ਸਕਿਆ, ਤਰਕ ਕਰ ਦਿੱਤੀ, ਸ਼ੰਕਾ ਕਰ ਦਿੱਤੀ। ਕਹਿਣ ਲੱਗਾ, ਨਾਮ ਵੱਡੇ ਵੱਡੇ ਰਖਾ ਲੈਣੇ ਬੜੇ ਸੌਖੇ ਐ, ਕਰਤੱਵ ਭਾਵੇਂ ਉਹੋ ਜਿਹੇ ਨਾ ਹੋਣ ਵਿੱਚ। ਸਿੱਖ ਕਹਿਣ ਲੱਗਾ, ਤੇਰਾ ਮਤਲਬ ਕੀ ਹੈ ਪੰਡਤਾ? ਕਹਿੰਦਾ, ਦੁਆਪਰ ਯੁੱਗ ਦੇ ਵਿੱਚ ਭਗਵਾਨ ਕ੍ਰਿਸ਼ਨ ਜੀ ਹੋਏ ਐ, ਉਹਨਾਂ ਨੇ ਕੇਵਲ ਨਾਮ ਕ੍ਰਿਸ਼ਨ ਹੀ ਰਖਾਇਆ ਸੀ। ਉਹਨਾਂ ਨੇ ਦੁਆਪਰ ਦੇ ਵਿੱਚ ਅਰਜਨ ਦੇ ਪਰਥਾਏ ਗੀਤਾ ਰਚੀ ਹੈ ਤੇ ਇਹਨਾਂ ਨੇ ਆਪਣਾ ਨਾਮ ਰਖਾਇਆ ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਇਹਨਾਂ ਨੂੰ ਭਾਵੇਂ ਗੀਤਾ ਦਾ ਪਾਠ ਵੀ ਨਾ ਕਰਨਾ ਆਉਂਦਾ ਹੋਵੇ। ਸਿੱਖ ਕਹਿਣ ਲੱਗਾ, ਪੰਡਤਾ ਤੂੰ ਇੱਕ ਗੀਤਾ ਦੀ ਗੱਲ ਕਰਦਾ, ਚੱਲ ਮੇਰੇ ਸਤਿਗੁਰੂ ਦੇ ਦਰਸ਼ਨ ਕਰ। ਚੌਦਾਂ ਤਰ੍ਹਾਂ ਦੀ ਵਿੱਦਿਆ ਭਾਵੇਂ ਇੱਕ ਪਲ ਵਿੱਚ ਹੀ ਕਿਰਪਾ ਦਾ ਹੱਥ ਰੱਖ ਕੇ ਜਿਹਨੂੰ ਮਰਜ਼ੀ ਬਖਸ਼ ਦੇਣ, ਇਹ ਮੇਰੇ ਸਤਿਗੁਰੂ ਦਾ ਦਰ ਵੱਡਿਓਂ ਵੱਡਾ ਹੈ। ਸਿੱਖ ਨਾਲ ਲੈ ਕੇ ਗਿਆ। ਪੰਡਤ ਨੇ ਉਹੀ ਸ਼ੰਕਾ ਕੀਤੀ, ਵਿਸਥਾਰ ਵਿੱਚ ਜਾਣ ਦਾ ਸਮਾਂ ਨਹੀਂ। ਸਿੱਖ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਕਹਿਣ ਲੱਗੇ, ਪੰਡਤ ਜੀ ਜੇ ਅਸੀਂ ਗੀਤਾ ਦਾ ਪਾਠ ਅਤੇ ਅਰਥ ਕਰ ਦਿੱਤੇ, ਤੁਹਾਡੀ ਮਨ ਦੀ ਸ਼ੰਕਾ ਫੇਰ ਵੀ ਦੂਰ ਨਹੀਂ ਹੋਣੀ। ਤੁਹਾਡੇ ਮਨ ਵਿੱਚ ਇਹ ਖਿਆਲ ਆਉਣਾ ਕਿ ਗੁਰੂ ਕੁਲ ਵਿੱਚ, ਗੁਰੂ ਪਰਿਵਾਰ ਵਿੱਚ ਛੋਟੇ ਹੁੰਦਿਆਂ ਰਹੇ ਐ, ਪਲੇ ਐ, ਸ਼ਾਇਦ ਕਿਸੇ ਵਿਦਵਾਨ ਨੂੰ ਘਰ ਵਿੱਚ ਰੱਖ ਕੇ ਗੀਤਾ ਪੜ੍ਹ ਲਈ ਹੋਣੀ। ਕਹਿਣ ਲੱਗੇ, ਗੁਰੂ ਘਰ ਦੀ ਜੇ ਤੂੰ ਵਡਿਆਈ ਵੇਖਣੀ ਚਾਹੁੰਨਾ, ਜਿਹੜੇ ਮਰਜ਼ੀ ਮਨੁੱਖ ਨੂੰ ਲੈ ਆ, ਸਤਿਗੁਰੂ ਗੁਰੂ ਨਾਨਕ ਸਾਹਿਬ ਗੀਤਾ ਦੇ ਅਰਥ ਉਸੇ ਤੋਂ ਕਰਾ ਦੇਣਗੇ। ਆਪ ਨਹੀਂ ਕਿਹਾ, ਧੰਨ ਗੁਰੂ ਨਾਨਕ ਸਾਹਿਬ ਕਿਰਪਾ ਕਰਨਗੇ। ਐਸੀ ਨਿਮਰਤਾ।
ਪੰਡਤ ਪਿੰਡ ਵਿੱਚ ਗਿਆ, ਕੰਨਾਂ ਤੋਂ ਗੁੰਗਾ, ਜ਼ਬਾਨ ਤੋਂ ਗੁੰਗਾ, ਕੰਨਾਂ ਤੋਂ ਬੋਲਾ, ਲੋਕਾਂ ਦਾ ਪਾਣੀ ਭਰ ਕੇ ਪੇਟ ਭਰਨ ਵਾਲਾ ਛੱਜੂ ਝੀਵਰ ਉਸ ਨੂੰ ਨਾਲ ਲੈ ਕੇ ਆਇਆ। ਕਹਿੰਦਾ ਜੀ ਇਸ ਵਿਅਕਤੀ ਤੋਂ ਗੀਤਾ ਦੇ ਅਰਥ ਕਰਾਓ ਤਾਂ ਮੈਂ ਮੰਨਾਂਗਾ ਗੁਰੂ ਘਰ ਦੀ ਅਜ਼ਮਤ ਨੂੰ, ਗੁਰੂ ਘਰ ਦੀ ਸ਼ਕਤੀ ਨੂੰ। ਸਤਿਗੁਰੂ ਜੀ ਨੇ ਸਿੱਖਾਂ ਨੂੰ ਆਗਿਆ ਕੀਤੀ ਕਿ ਜਿਹੜਾ ਆ ਤਲਾਅ ਨੀਵੀਂ ਥਾਂ ਤੇ ਜਿਸ ਦਾ ਸਾਫ਼ ਸਵੱਛ ਜਲ ਲੈ ਕੇ ਅਸੀਂ ਇਸ਼ਨਾਨ ਕੀਤਾ, ਪਹਿਲਾਂ ਛੱਜੂ ਝੀਵਰ ਨੂੰ ਇਸ ਵਿੱਚ ਇਸ਼ਨਾਨ ਕਰਾਓ। ਇਸ਼ਨਾਨ ਕਰਾ ਕੇ ਸਾਫ਼ ਬਸਤਰ ਪਵਾ ਕੇ ਇਸ ਨੂੰ ਲੈ ਕੇ ਆਓ। ਸਰੀਰ ਉੱਤੇ ਵੀ ਬੜਾ ਕਸ਼ਟ ਸੀ, ਕਈ ਤਰ੍ਹਾਂ ਦੇ ਰੋਗ ਚਿੰਬੜੇ ਹੋਏ ਸਨ। ਉਸ ਤਲਾਅ ਵਿੱਚ ਇਸ਼ਨਾਨ ਕੀਤਾ ਜਿੱਥੇ ਅੱਜ ਸਰੋਵਰ ਬਣਿਆ। ਉਹ ਸਰੋਵਰ ਦੀ ਸੇਵਾ ਮਹਾਂਪੁਰਖ ਦਮਦਮੀ ਟਕਸਾਲ ਦੇ ਬਾਰ੍ਹਵੇਂ ਮੁਖੀ ਸੱਚਖੰਡ ਵਾਸੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਕਰਵਾਈ ਸੀ। ਸੋ ਉਸ ਪਾਵਨ ਤਲਾਅ ਵਿੱਚ ਇਸ਼ਨਾਨ ਕਰਾਇਆ, ਜਿੰਨਾ ਵੀ ਸਰੀਰ ਤੇ ਰੋਗ ਸੀ ਸਾਰਾ ਦੂਰ ਹੋ ਗਿਆ। ਨਵੀਨ ਬਸਤਰ ਪਵਾ ਕੇ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਲਿਆਂਦਾ। ਇੱਕ ਪਾਸੇ ਲਾਲ ਪੰਡ ਲਾਲ ਚੰਦ ਪੰਡਤ ਬੈਠਾ, ਇੱਕ ਪਾਸੇ ਸੰਗਤਾਂ ਬੈਠੀਆਂ, ਸਾਹਮਣੇ ਛੱਜੂ ਝੀਵਰ ਬੈਠਾ ਹੱਥ ਜੋੜ ਕੇ। ਸਤਿਗੁਰੂ ਜੀ ਦੇ ਹਸਤ ਕਮਲਾਂ ਦੇ ਵਿੱਚ ਫੁੱਲਾਂ ਦੀ ਛਟੀ ਪਕੜੀ ਹੋਈ ਸੀ, ਉਸ ਦੇ ਸਿਰ ਤੇ ਲਾ ਕੇ ਐਸੀ ਕਿਰਪਾ ਕੀਤੀ। ਸਾਧ ਸੰਗਤ ਜੀ, ਗੁਰਬਾਣੀ ਵਿੱਚ ਫਰਮਾਨ ਹੈ, ਪਿੰਗਲ ਪਰਬਤ ਪਾਰ ਪਰੇ ਖਲ ਚਤੁਰਭ ਕੀਤਾ, ਅੰਧਲੇ ਤ੍ਰਿਭਵਨ ਸੂਝਿਆ ਗੁਰ ਭੇਟ ਪੁਨੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਸ੍ਰੇਸ਼ਟ ਸਾਧੂ ਦਾ ਅਰਥ ਇੱਥੇ ਸਤਿਗੁਰੂ ਲੱਗੇਗਾ। ਮੇਰੇ ਸ੍ਰੇਸ਼ਟ ਸਤਿਗੁਰਾਂ ਦੀ ਏਡੀ ਵੱਡੀ ਮਹਿਮਾ, ਐਡਾ ਵੱਡਾ ਪ੍ਰਤਾਪ ਹੈ। ਕੀ ਹੈ? ਪਿੰਗਲ ਜਿਹੜੇ ਪਿੰਗਲੇ ਹੈ ਹੱਥਾਂ ਪੈਰਾਂ ਤੋਂ, ਜਿਨ੍ਹਾਂ ਦੇ ਹੱਥ ਪੈਰ ਕੰਮ ਨਹੀਂ ਕਰਦੇ, ਮੇਰੇ ਸਤਿਗੁਰੂ ਕਿਰਪਾ ਕਰਨ ਉਹਨਾਂ ਨੂੰ ਪਹਾੜਾਂ ਤੇ ਚੜ੍ਹਾ ਦੇਣ, ਪਰਬਤਾਂ ਨੂੰ ਉਹ ਸਰ ਕਰ ਲੈਂਦੇ। ਔਰ ਖਲ ਚਤੁਰਭ ਕੀਤਾ, ਜਿਹੜੇ ਮੂਰਖ ਹੈ, ਜਿਨ੍ਹਾਂ ਨੂੰ ਵਿਦਿਆ ਦਾ ਇੱਕ ਅੱਖਰ ਨਹੀਂ ਆਉਂਦਾ, ਉਹਨਾਂ ਨੂੰ ਚੌਂ ਵੇਦਾਂ ਦੇ ਵਕਤੇ ਬਣਾ ਸਕਦੇ ਆ। ਮੇਰੇ ਸਤਿਗੁਰੂ ਦੀ ਕਿਰਪਾ ਹੈ। ਇਹ ਗੁਰੂ ਦੀ ਅਜ਼ਮਤ ਹੈ, ਗੁਰੂ ਦੀ ਸ਼ਕਤੀ ਹੈ। ਗੂੰਗਾ ਭਗਤ ਗਾਵੈ ਬਹੁ ਛੰਦ, ਮੂਕ ਊਚਰੈ ਸ਼ਾਸਤਰ ਖਟ ਪਿੰਗ ਗਿਰਨ ਚੜ੍ਹ ਜਾਏ, ਅੰਧ ਲਖੈ ਬਧਰੋ ਸੁਨੈ ਜੋ ਕਾਲ ਕਿਰਪਾ ਕਰਾਏ। ਛਟੀ ਰੱਖੀ ਸਤਿਗੁਰਾਂ ਨੇ ਸੀਸ ਉੱਤੇ, ਕੰਨਾਂ ਤੋਂ ਸੁਣਨ ਲੱਗ ਪਿਆ, ਜ਼ਬਾਨ ਤੋਂ ਬੋਲਣ ਲੱਗ ਪਿਆ। ਪੰਡਤ ਨੂੰ ਕਹਿਣ ਲੱਗਾ, ਕਸਮਨੰ ਸ਼ਾਸਤਰ ਪ੍ਰਵਿਰਤਤੇ। ਐ ਪੰਡਤ, ਤੂੰ ਗੀਤਾ ਦੀ ਗੱਲ ਨਾ ਕਰ, ਕਿਹੜੇ ਸ਼ਾਸਤਰ ਦੀ ਤੂੰ ਮੇਰੇ ਨਾਲ ਚਰਚਾ ਕਰਨੀ ਚਾਹੁੰਦਾ, ਮੈਂ ਉਹੀ ਚਰਚਾ ਕਰਨ ਨੂੰ ਤਿਆਰ ਹਾਂ। ਸਾਰੀਆਂ ਵਿਦਿਆ ਦਾ ਦਾਨ ਬਖਸ਼ ਦਿੱਤਾ ਇੱਕ ਪਲ ਵਿੱਚ, ਇੱਕ ਖਿੰਨ ਵਿੱਚ, ਇੱਕ ਸਕਿੰਟ ਵਿੱਚ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ। ਪੰ ਜਦੋਂ ਗੀਤਾ ਦੇ ਅਰਥ ਕਰਨ ਲੱਗਿਆ, ਪੰਡਤ ਨੇ ਪਹਿਲਾ ਸ਼ਲੋਕ ਪੜ੍ਹਿਆ, ਕਹਿੰਦਾ ਤੈਨੂੰ ਸ਼ਲੋਕ ਵੀ ਸੁੱਧ ਨਹੀਂ ਪੜ੍ਹਨਾ ਆਉਂਦਾ, ਕਾਹਦਾ ਤੇਰਾ ਉਚਾਰਨ ਹੈ, ਵਿਆਕਰਨ ਵੀ ਤੂੰ ਪੂਰਨ ਰੂਪ ਦੇ ਵਿੱਚ ਨਹੀਂ ਪੜ੍ਹੀ ਹੈ। ਉਸ ਵਕਤ ਆਪ ਹੀ ਗੀਤਾ ਦੇ ਸ਼ਲੋਕਾਂ ਦਾ ਪਾਠ ਕੀਤਾ, ਆਪ ਹੀ ਅਰਥ ਕੀਤੇ। ਲਾਲ ਚੰਦ ਲਾਲ ਚੰਦ ਪੰਡਤ ਦਾ ਹੰਕਾਰ ਮਿਟ ਗਿਆ। ਮਹਾਰਾਜ, ਮੈਂ ਤਾਂ ਕ੍ਰਿਸ਼ਨ ਜੀ ਨੂੰ ਬੜਾ ਮਹਾਨ ਸਮਝਦਾ ਸੀ, ਪਰ ਸੱਚੇ ਪਾਤਸ਼ਾਹ ਤੁਸੀਂ ਉਹ ਕੌਤਕ ਕਰ ਦਿੱਤਾ ਜਿਹੜਾ ਕਦੇ ਸੋਚਿਆ ਵੀ ਨਹੀਂ ਸੀ, ਮਨ ਬੁੱਧੀ ਤੋਂ ਪਰੇ ਦੀ ਇਹ ਐਸੀ ਅਜਮਤ ਤੁਸੀਂ ਵਿਖਾਈ ਹੈ ਜਿਹਦੇ ਬਾਰੇ ਜਿਹੜਾ ਵਿਅਕਤੀ ਕਦੇ ਜ਼ਬਾਨ ਤੋਂ ਇੱਕ ਅੱਖਰ ਨਹੀਂ ਬੋਲ ਸਕਦਾ ਸੀ, ਜ਼ਬਾਨ ਤੋਂ ਗੂੰਗਾ, ਕੰਨਾਂ ਤੋਂ ਸੁਣਦਾ ਨਹੀਂ, ਉਹਨੂੰ ਸਾਰੀਆਂ ਬਖਸ਼ਿਸ਼ਾਂ ਕਰਕੇ ਸਾਰੀਆਂ ਵਿੱਦਿਆ ਦਾ ਗਿਆਨ ਕਰਾ ਦਿੱਤਾ। ਮਹਾਰਾਜ, ਮੈਨੂੰ ਸਿੱਖੀ ਦਾ ਦਾਨ ਬਖਸ਼ੋ, ਤੁਹਾਡੀ ਅਜਮਤ ਵੇਖ ਕੇ ਮੈਂ ਗੁਰਸਿੱਖੀ ਧਾਰਨ ਕਰਨੀ ਚਾਹੁੰਦਾ। ਮਹਾਰਾਜ ਜੀ ਨੇ ਲਾਲ ਚੰਦ ਨੂੰ ਵੀ ਗੁਰਸਿੱਖੀ ਦਾ ਦਾਨ ਬਖਸ਼ਿਆ। ਫਿਰ।